ਮੱਛਰ ਮਾਰਨ ਵਾਲੀ ਸਾਰੀ ਸਪਰੇ ਪੂਰੇ ਪਿੰਡ ਚ ਲਗਾਤਾ ਨੇ 1 ਮਹੀਨੇ ਦੀ ਸੇਵਾ ਸਾਰੇ ਉਹ ਪਿੰਡਾਂ ਵਿੱਚ ਅਸ ਕੀ ਕੀਤੀ ਜਾਊਗੀ ਫਲਾ 2-3 ਤੰਦਾਂ ਤੋਂ ਸ਼ੁਰੂ ਹੋ ਜੂਗੀ ਜਿਹੜੀ ਕਵਿੰਗ ਦੀ ਤੇ ਬਾਕੀ ਅਸੀਂ ਡਾਕਟਰਾਂ ਦੀ ਇੱਕ ਸਵਾ 100 ਟੀਮ ਤਿਆਰ ਕਰ ਲਈ ਹੈ ਤੇ ਉਹ ਡਾਕਟਰਾਂ ਦੀ ਉਹਨਾਂ ਪਿੰਡਾਂ ਚ ਕੈਂਪ ਲਾਉਣਗੇ 1 ਮਹੀਨਾ ਪੂਰਾ ਕਿਉਂਕਿ ਹੁਣ ਪਾਣੀ ਜੋ ਥੱਲੇ ਚਲਾ ਗਿਆ ਅਸਲੀ ਸੇਵਾ ਹੁਣ ਹੁਣ ਸ਼ੁਰੂ ਹੋ ਰਹੀ ਹੈ ਕਿਉਂਕਿ ਉਦੋਂ ਤੱਕ ਨੁਕਸਾਨ ਹੋ ਗਿਆ ਪਰ ਹੁਣ ਆਪਾਂ ਸਾਰਿਆਂ ਨੇ ਮਦਦ ਕਰਨੀ ਹੈ ਪਰ ਮੈਨੂੰ ਦੁੱਖ ਇਸ ਗੱਲ ਦਾ ਯਾਰ ਦੇਖੋ ਪੰਜਾਬੀ ਸਾਹਿਬ ਜੀ ਤੁਸੀਂ ਹਿੰਦੁਸਤਾਨ ਚ ਜਿੱਥੇ ਕਿਸੇ ਮੁਸ਼ਕਲ ਹੁੰਦੀ ਨਾ ਸਭ ਤੋਂ ਪਹਿਲੇ ਆਪਾਂ ਚਲੇ ਜਾਂਦੇ ਹਾਂ ਉਹਨੇ ਰਾਜ ਤੇ ਗੁਜਰਾਤ ਵਿੱਚ ਪਹਟਾਲ ਆਇਆ ਸੀ ਆਪਣੇ ਲੋਕ ਇੱਥੋਂ ਉੱਥੇ ਲੰਗਰ ਲੈ ਕੇ ਗਏ ਘਰ ਬਣਾਉਣ ਵਾਸਤੇ ਸੇਵਾ ਲਈ ਸਾਰੇ ਕਿਤੇ ਗਏ ਤਾਮਿਲ ਨਾਲ ਸੁਨਾਮੀ ਆਈ ਆਪਣੇ ਇੱਥੋਂ ਗਏ ਲੋਕ ਜਿਹੜਾ ਸਾਡੇ ਤੇ ਆਪਣੀ ਮਰਤਾ ਪਈ ਹੈ ਕੋਈ ਨਹੀਂ ਖੜਾ ਤੋਂ ਦੇਣਾ ਕਿਸੇ ਦੇਸ਼ ਦੀ ਸਰਕਲ ਸਿੱਤਾ ਨਾ ਸੂਬਾ ਸਰਕਾਰ ਨਾ ਕਿਸੇ ਸੂਬੇ ਦੀ ਸਰਕਾਰ ਨਾ ਕੋਈ ਸੂਬੇ ਕਿਸੇ ਹੋਰ ਸੂਬੇ ਦੇ ਕੋਈ ਲੋਕ ਆਏ ਤੁਹਾਡੀ ਸਾਥ ਦੇਣ ਵਾਸਤੇ ਤੇ ਆਪਾਂ ਹਰ ਵਾਸਤੇ ਖੜੇ ਆ ਆ ਗੁਰੂ ਮਹਾਰਾਜ ਜੀ ਬਖਸ਼ਿਸ਼ ਆਪਾਂ ਨੂੰ ਆ ਦੇਖੋ ਆ ਪਿਤਾ ਬਟਾ ਦੇ ਤੇ ਮੈਂ ਤੁਹਾਨੂੰ ਆਧ ਕਰਦਾ ਆਪਣੀ ਕੌਮ ਤੇ ਜਿਨ੍ਹਾਂ ਨੇ ਆਪ ਆਪਣੀ ਸੇਵਾ ਕੀਤੀ ਜਿਹੜੇ ਇਲਾਕਿਆਂ 'ਚ ਨੁਕਸਾਨ ਨਹੀਂ ਸੀ ਸਾਰੇ ਆਪਣੇ ਕੋਈ ਕਾਗ ਲੈ ਕੇ ਜਾ ਰਿਆ ਸੀ ਕੋਈ

ਜੇ ਪਾਣੀ ਦਾ ਤਬਾਈ ਹੋਈ ਤੇ ਕਿਰਪਾਏ ਦੀ ਮਦਦ ਮੇ ਕੀਤੀ ਲੈਣ ਵਾਸਤੇ ਸੱਤ ਖੋਣ ਵਾਸਤੇ ਆਪਣਾ ਧਿਆਨ ਦੇ ਤਿਆਰ ਹੈ ਪਰ ਜਦੋਂ ਜ਼ਰੂਰਤ ਹੈ ਉਦੋਂ ਤੁਹਾਡਾ ਸਾਥ ਮਿਲਦਾ ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਆਪਣੇ ਆਪ ਹੀ ਜੜਾ ਆਪਣਾ ਪਹਿਣਾ ਆਪਣੇ ਆਪ ਹੀ ਜੜਾ ਪੁਣਾ ਪਹਿਣਾ ਆ ਦਿੱਲੀ ਆਈਆਂ ਪਾਰਟੀਆਂ ਸਾਰੀਆਂ ਨਹੀਂ ਐ ਇੱਥੇ ਲੁੱਟਣ ਵਾਸਤੇ ਆਉਂਦੀਆਂ ਨੇ ਸੇਵਾ ਕਰਨ ਵਾਸਤੇ ਨਹੀਂ ਤੋ ਐਸ ਕਰਕੇ ਮੈਂ ਧੰਨਵਾਦ ਕਰਦਾ ਸਾਰੀ ਲੀਡਰਸ਼ਿਪ ਦਾ ਤੁਸੀਂ ਅੱਜ ਮੁਕਸਰ ਜ਼ਿਲ੍ਹੇ ਤੋਂ ਪਾਸ ਇੱਥੋਂ ਆਪਾਂ 100 ਟਰੱਕ ਦੇਖੋ ਭਰਿਆ ਪੈ ਡੱਟੇ ਟਰੱਕ ਹੈ ਆਪਾਂ ਹੁਣ ਜਿਹੜੇ ਯੂਥ ਮੁੰਡੇ ਲੈ ਡਿਊਟੀ ਲਈ ਆ ਸਾਰੇ ਕਿ ਹੁਣ ਉਹਨਾਂ ਪਿੰਡਾਂ ਜਾ ਕੇ ਪਿੰਡ ਪਿੰਡ ਵਿੱਚ ਅਸੀਂ ਡਿਸਟ੍ਰਿਬਿਊਸ਼ਨ ਕਰਾਂਗੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾਲੀਦਰ ਨਹੀਂ ਬੋਲੋ 100 ਟਰੱਕਾਂ ਚ ਰਵਾਨਾ ਕੀਤਾ ਜਾ ਰਿਹਾ ਬਹੁਤ ਸਾਰੀ ਸੇਵਾ ਪਹਿਲਾਂ ਵੀ ਤੁਸੀਂ ਕੀ ਆ ਗਿਆ ਦੇਖੋ ਆ ਸਾਰੀ ਮੈਂ ਕਹਿੰਦਾ ਕਿ ਸਾਰੇ ਪੰਜਾਬੀਆਂ ਦੀ ਡਿਊਟੀ ਬੰਦੀ ਹੈ ਕਿਉਂਕਿ ਆਪਣੇ ਪੰਜਾਬੀਆਂ ਨੂੰ ਕਿਸ ਨੇ ਬਾਹਰ ਤੋਂ ਕੋਈ ਕਿਸ ਨੇ ਮਦਦ ਕੀਤੀ ਨਹੀਂ ਆਪਣੇ ਲੋਕ ਹੈ ਜਿਨ੍ਹਾਂ ਨੇ ਤਬਾਈ ਮੱਚ ਗਈ ਆ ਹੜਾਂ ਕਰਕੇ ਸੋ ਮੈਂ ਤਾਂ ਸਾਰੀਆਂ ਪੋਲਿਟিক্যাল ਪਾਰਟੀਆਂ ਨੂੰ ਮੈਂ ਸਾਰੀ ਸੰਸਥਾ ਨੂੰ ਜਿੰਨੀ ਇੰਡਸਟਰੀ ਐਸੋਸੀਏਸ਼ਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਨਾ ਕੋਈ ਨਾ ਕੋਈ ਆਪਣਾ ਯੋਗਦਾਨ ਜ਼ਰੂਰ ਪਵਾਓ ਕਿ ਬਹੁਤ ਵੱਡਾ ਨੁਕਸਾਨ ਆਪਣੇ ਪੰਜਾਬ ਦਾ ਹੋ ਗਿਆ ਆਪਾਂ ਆਪਸੀ ਮਦਦ ਕਰਕੇ ਆਪਾਂ ਆਪ ਨੂੰ ਖੜਨਾ ਚਾਹੀਦਾ ਕਿਉਂਕਿ ਬਾਹਰਲੇ ਆਣੇ ਤਾਂ ਆਪਣਾ ਭੁੱਲ ਗਏ ਸਾਰੇ ਤੁਸੀਂ ਬਾਹਰਲਾਂ ਦਾ ਜ਼ਿਕਰ ਕੀਤਾ ਕੇਂਦਰ ਤੋਂ ਲਗਾਤਾਰ ਅਪੀਲ ਕੀਤੀ ਮੈਂ ਕੱਲਾ ਸਾਥ ਨਹੀਂ ਦਿੱਤਾ ਨਾ ਕੇਂਦਰ ਨੇ ਸਾਥ ਦਿੱਤਾ ਨਾ ਕਿਸੇ ਹੋਰ ਸੂਬੇ ਦੀ ਸਰਕਾਰ ਨੇ ਦਿੱਤਾ ਨਾ ਕੋਈ ਦੇਸ਼ ਦੀ ਕੋਈ ਸੰਸਥਾ ਨੇ ਦਿੱਤਾ ਆਪਣੇ ਪੰਜਾਬੀ ਜਦੋਂ ਗੁਜਰਾਤ ਵਿੱਚ ਭੁਗਮ ਆਇਆ ਸੀ ਸਭ ਤੋਂ ਵੱਧ ਸੇਵਾ ਆਪਣੇ ਇੱਥੋਂ ਗਈ ਸੀ ਤਾਮਿਲਨਾਡੂ ਸੁਨਾਮੀ ਆਈ ਸੀ ਤੇ ਹੋਰ ਜਿੱਥੇ ਵੀ ਕੋਈ ਨੁਕਸਾਨ ਹੋਇਆ ਸਭ ਤੋਂ ਵੱਧ ਆਪਾਂ ਜਾਣਦੇ ਹਾਂ ਅੱਜ ਆਪਣੇ ਉੱਤੇ ਫਿੱਪਤਾ ਪਈ ਹੈ ਪਰ ਦੁੱਖ ਕਹਿਣਾ ਕਹਿਣਾ ਪੈਂਦਾ ਕੋਈ ਨਹੀਂ ਖੜਾ